ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਧਾਰੀਵਾਲ ਭੋਜਾਂ ਦੇ ਖੇਤਾਂ 'ਚ ਜਦ ਪਿੰਡ ਵਾਸੀਆਂ ਨੇ ਸਵੇਰੇ ਕੁਝ ਸ਼ੱਕੀ ਮਿਸਾਈਲ ਦਾ ਇੱਕ ਪਾਰਟ ਦੇਖਿਆ ਤਾਂ ਇਲਾਕੇ 'ਚ ਇਸ ਮਾਮਲੇ ਨੂੰ ਲੈ ਕੇ ਸਨਸਨੀ ਫੈਲ ਗਈ। ਉੱਥੇ ਹੀ ਪਿੰਡ ਵਾਸੀਆਂ ਤੇ ਪਿੰਡ ਦੇ ਸਰਪੰਚ ਵੱਲੋਂ ਤੁਰੰਤ ਬਟਾਲਾ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਗਈ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਦੇ ਸਰਪੰਚ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਜਦ ਉਹਨਾਂ ਦੀ ਪੁਲਿਸ ਪਾਰਟੀ ਆ ਕੇ ਦੇਖਿਆ ਤਾਂ ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਇਹ ਪੁਰਜਾ ਕਿਸ ਚੀਜ਼ ਦਾ ਹੈ ਅਤੇ ਉਹਨਾਂ ਨੇ ਇਸ ਇਸ ਗੱਲ ਆਰਮੀ ਦੇ ਅਧਿਕਾਰੀਆਂ ਨੂੰ ਸੂਚਨਾ ਕੀਤੀ ਅਤੇ ਉਹਨਾਂ ਵੱਲੋਂ ਆ ਕੇ ਇਸ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਅਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ ਅੱਜ ਸਵੇਰੇ ਜਦ ਖੇਤਾਂ ਵਿੱਚ ਆ ਕੇ ਉਹਨਾਂ ਇਹ ਵੇਖਿਆ ਸੀ ਕਿ ਜਦ ਉਹਨਾਂ ਨੇ ਉਹਨਾਂ ਦੇ ਪਿੰਡ 'ਚ ਪਿਛਲੇ ਦਿਨੀ ਕੋਈ ਧਮਾਕਾ ਦੀ ਆਵਾਜ਼ ਨਹੀਂ ਆਈ ਕਿ ਪਿਛਲੇ ਦਿਨਾਂ ਵਿੱਚ ਕੋਈ ਧਮਾਕੇ ਦੀ ਆਵਾਜ਼ ਨਹੀਂ ਆਈ। ਦੇਖੋ ਲਾਈਵ ਤਸਵੀਰਾਂ News Punjab ਤੇ ਗੁਰਦਾਸਪੁਰ ਦੇ ਪਿੰਡ ਚੋਂ ਮਿਲੀ ਸ਼ੱਕੀ ਮਿਸਾਈਲ ਦਾ ਇੱਕ ਹੋਰ ਟੁਕੜਾ।
ਸੂਚਨਾ ਦਿੱਤੀ?
ਇਹ ਸਰ ਸਾਨੂੰ ਨਾ ਪੈਲੀ ਹਰਪ੍ਰੀਤ ਸਿੰਘ ਹੋਣਾ ਦੀ ਉਹਨਾਂ ਫੋਨ ਕੀਤਾ ਹੈ ਕੋਈ ਅੱਠ ਕੁ ਵਜੇ ਕਿ ਸਾਡੀ ਪੈਲੀ ਦੇ ਵਿੱਚ ਕੋਈ ਵਸਤੂ ਪਈ ਆ, ਕਿ ਇਦਾਂ ਕਰਕੇ ਕਿ ਮਜ਼ਾਇਲ ਟਾਈਪ ਦਾ ਲੱਗਦਾ, ਉਹਦਾ ਕੋਈ ਟੁਕੜਾ ਆ। ਤੇ ਉਹਨਾਂ ਫਿਰ ਦੱਸਿਆ ਤੇ ਚਲੋ ਅਸੀਂ ਵੇਖਿਆ, ਫਿਰ ਐਸਐਚਓ ਸਾਹਿਬ ਨੂੰ ਦੱਸਿਆ ਗਿਆ ਤੇ ਫਿਰ ਇਹਨਾਂ ਨੇ ਗਾੜੀ ਆਪਣਾ ਆ ਕੇ ਤੇ ਨਹੀਂ, ਇਸ ਬਾਰੇ ਨਹੀਂ।
ਪਤਾ ਲੱਗਾ ਕਦੋਂ ਕਦੋਂ ਇਹ ਪਿਆ ਸੀ? ਕਿਸ ਤਰ੍ਹਾਂ ਪਤਾ ਲੱਗਾ ਫਿਰ, ਕਿਸ ਤਰ੍ਹਾਂ ਸੂਚਨਾ ਕਿੰਨੇ ਦਿੱਤੀ ਤੁਹਾਨੂੰ?
ਇਹ ਤਾਂ ਇਦਾਂ ਨਾੜ ਨੂੰ ਅੱਗ ਉੱਗ ਲਾਈ ਸੀ ਇਹਨਾਂ ਨੇ ਤੇ ਫਿਰ ਪਤਾ ਲੱਗਾ ਕਿ ਹਾਂ ਵੀ ਕੋਈ ਚੀਜ਼ ਪਈ ਹੈ।
ਤੇ ਧਮਾਕਾ ਵਗੈਰਾ ਇੱਕ ਦੋ ਦਿਨਾਂ ਚ ਇਸ ਤਰ੍ਹਾਂ ਦਾ ਹੋਇਆ?
ਨਹੀਂ ਨਹੀਂ ਕੁਛ ਨਹੀਂ, ਕੁਛ ਵੀ ਨਹੀਂ ਜੋ ਹੈ।
ਸਵੇਰੇ ਡਿੱਗਾ ਸੀਗਾ, ਅਹ ਵੇਖਿਆ ਆਪਾਂ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਵਾ। ਹਾਂਜੀ, ਤੇ ਪੁਲਿਸ ਮੌਕੇ ਤੇ ਆਣ ਕੇ ਪਹੁੰਚ ਕੇ ਤੇ
ਕੋਈ ਦੋ ਦੋ ਚਾਰ ਦਿਨ ਪਹਿਲਾਂ ਵੀ ਧਮਾਕੇ ਦੀ ਆਵਾਜ਼ ਸੁਣੀ ਹੋਵੇ ਜਾਂ ਕੁਛ ਇਦਾਂ ਦਾ?
ਹਾਂਜੀ, ਨਹੀਂ, ਇਦਾਂ ਦਾ ਫਿਰ ਕੁਝ ਨਹੀਂ।
ਕੀ ਲੱਗਦਾ ਕੀ ਹੈ, ਕੀ ਸੀਗਾ?
ਮੈਨੂੰ ਪਤਾ ਨਹੀਂ ਕੁਝ ਵੀ ਭਾਈ ਕੀ ਸੀਗਾ। ਤੇ ਆਰਮੀ ਵਾਲੇ ਲੈ ਗਏ ਹੁਣ ਆਣ ਕੇ। ਪਹਿਲਾਂ ਪੁਲਿਸ ਨੂੰ ਸੂਚਿਤ ਕੀਤਾ ਸੀਗਾ, ਉਹਨਾਂ ਨੇ ਗਾੜੀ ਆਰਮੀ ਨੂੰ ਕੀਤਾ ਤੇ ਉਹ ਲੈ ਗਏ ਆਣ ਕੇ।
ਅੱਜ ਸਵੇਰੇ ਸਾਨੂੰ ਕੋਈ ਸਾਢੇ ਅੱਠ ਸਾਢੇ ਅੱਠ ਵਜੇ ਸਾਡੇ ਸਰਪੰਚ ਨੇ ਇੰਦਰੇਸ਼ ਜੀ ਮੈਂ ਟੈਲੀਫੋਨ ਤੇ ਦੱਸਿਆ ਵੀ ਇੱਥੇ ਕੋਈ ਮੈਂ ਸੈੱਲ ਦਾ ਟਾਈਪ ਚੀਜ਼ ਪਈ ਹੈ, ਇਹਦੇ ਬਾਰੇ ਸਾਨੂੰ ਕੋਈ ਪਛਾਣ ਨਹੀਂ ਹੈ, ਨਾ ਸਾਨੂੰ ਪਤਾ ਇਹਦੇ ਬਾਰੇ ਕੀ ਹੈ। ਅਸੀਂ ਜਿਹੜਾ ਇਹਦੇ ਇਹਦੇ ਮੁਤਲਕ ਆਰਮੀ ਨੂੰ ਤਲਾਸ਼ ਦਿੱਤੀ, ਆਰਮੀ ਵਾਲਿਆਂ ਨੇ ਲੈ ਗਏ, ਉਹ ਹੀ ਦੱਸ ਸਕਦੇ ਨੇ ਇਹ ਚੀਜ਼ ਕੀ ਹੈ ਤੇ ਆਪਣੀ ਹੈ ਕਿ ਬੇਗਾਨੀ। ਕਿਉਂਕਿ ਅੱਜ ਹੀ ਸਵੇਰੇ ਵੇਖਿਆ, ਕਣਕ ਦੇ ਨਾੜ ਨੂੰ ਅੱਗ ਲਈ ਪਈ ਵੇਖਿਆ। ਵੇਖਣ ਤੋਂ ਬਾਅਦ ਜਿੱਦਾਂ ਨਾਮ ਤਲਾਸ਼ ਦਿੱਤੀ, ਉਦਾਂ ਹੀ ਆਰਮੀ ਨੂੰ ਤਲਾਸ਼ ਦਿੱਤੀ।
ਸਰ, ਕਿਹਦੀ ਪੈਲੀ ਸੀ ਹੈਗੀ ਪਿੱਛੇ ਲਿਖਿਆ?
ਤੇ ਹਰਪ੍ਰੀਤ ਸਿੰਘ ਦੀ ਪੈਲੀ।
ਹਰਪ੍ਰੀਤ ਸਿੰਘ।